ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਬੰਦਨ ਅਨੰਤ ਵਾਰ ਸਰਬ ਕਲਾ ਸਮਰੱਥ, ਬੋਲੰਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ ਸਤਿਗੁਰ ਪ੍ਰਭ ਆਇਆ। ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ। ਗੁਰ ਪੂਰਾ ਜਿਨ ਸਿਮਰਿਆ ਸਈ ਭਏ ਨਿਹਾਲ। ਨਾਨਕ ਨਾਮ ਅਰਾਧਣਾ ਕਾਰਜ ਆਵੈ ਨਾ ਮਿਲ ਮਿਲ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਗੁਰ ਪੂਰਾ ਜਿਨ ਸਿਮਰਿਆ ਸਈ ਭਏ ਨਿਹਾਲ। ਨਾਨਕ ਨਾਮ ਅਰਾਧਣਾ ਕਾਰਜ ਆਵੈ ਰਾਸ। ਧੰਨ ਧੰਨ ਅਲਖ ਸਤਿਕਾਰਯੋਗ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ। ਪਾਰ ਬ੍ਰਹਮ ਨਿਸ਼ਚੈ ਗੁਰੂ ਨਿਸ਼ਚੈ ਜੀ ਚਰਨਾਂ ਵਿੱਚ ਜੋੜੀ ਬੇਨਤੀ ਹੈ, ਆਪਣੀ ਕਿਰਪਾ ਕਰੋ ਤੇ ਜੋ ਆਪਦਾ ਜੀਵਨ ਪੜ੍ਹ ਕੇ ਸਾਨੂੰ ਸਮਝ ਪੈ ਜਾਵੇ ਕਿ ਇੱਥੇ ਜੋ ਸਾਡੇ ਅੰਦਰ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਵੇ। ਕਿਰਪਾ ਕਰੋ, ਆਪਣੇ ਚਰਨਾਂ ਦਾ ਪ੍ਰਕਾਸ਼ ਕਰੋ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਾਬਾ ਪ੍ਰਿਥਵੀ ਚੰਦ ਜੀ ਨੇ ਜਦੋਂ ਬਾਲਕ ਬਿਮਾਰ ਧੰਨ ਧੰਨ ਹਰਗੋਬਿੰਦ ਸਾਹਿਬ ਮਹਾਰਾਜ ਸ਼ੀਤਲਾ ਹੋ ਗਈ ਸੀ, ਬੁਖਾਰ ਹੋ ਗਿਆ ਸੀ, ਤੇ ਸਿੱਖ ਸੇਵਕਾਂ ਨੂੰ ਤੇ ਮਾਤਾ ਜੀ ਨੂੰ, ਸਾਰਿਆਂ ਨੂੰ, ਗੁਰੂ ਜੀ ਨੂੰ ਬੜਾ ਚਿੰਤਾ ਹੋਈ ਹੈ। ਉਹਨਾਂ ਨੇ ਕਿਹਾ ਕਿ ਦੂਜੇ ਚਰਨਾਂ ਦਾ ਧਿਆਨ ਧਰੋ, ਕਰਤਾਰ ਰਾਖਾ ਬੱਚਾ ਨਵਾਂ ਨਰੋਆ ਹੋ ਜਾਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਦੇਵ ਜੀ ਬਾਬਾ ਜੀ ਖਬਰ ਲੈਣ ਆਏ ਹੈ, ਉਹਨਾਂ ਨੇ ਅਸੀਸਾਂ ਦਿੱਤੀਆਂ ਹਨ। ਬਾਬਾ ਪ੍ਰਿਥਵੀ ਚੰਦ ਜੀ ਵੀ ਆਏ ਹਨ ਤੇ ਉਹਨਾਂ ਨੇ ਵੀ ਅਸੀਸ ਦਿੱਤੀ ਹੈ ਕਿ ਕਰਤਾਰ ਰਾਖਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਪਰੰਤ ਸਾਹਿਬਜ਼ਾਦਾ ਜੀ ਨੂੰ ਹਰਿਮੰਦਰ ਸਾਹਿਬ ਵਿਖੇ ਮੱਥਾ ਟਿਕਾਇਆ ਹੈ, ਕੜਾਹ ਪ੍ਰਸਾਦ ਦੀ ਦੇਗ ਵਰਤਾਈ ਗਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ
ਜੀ। ਸੰਗਤਾਂ ਨੂੰ ਜਿਉਂ ਜਿਉਂ ਪਤਾ ਲੱਗ ਰਿਹਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਾਹਿਬ ਘਰ ਸਾਹਿਬਜ਼ਾਦੇ ਨੇ ਜਨਮ ਲਿਆ, ਤਾਂ ਜੋ ਸੰਗਤਾਂ ਹਨ ਬਹੁਤ ਭੇਟਾਵਾਂ ਲੈ ਕੇ ਸਾਹਿਬਜ਼ਾਦੇ ਦੇ ਦਰਸ਼ਨ ਕਰ ਰਹੇ ਹਨ ਤੇ ਗੁਰੂ ਜੀ ਦੀ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਅੰਮ੍ਰਿਤ ਆਉਣ ਲੱਗੀਆਂ ਹਨ ਸੰਗਤਾਂ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਾਂ ਇਸ ਤਰ੍ਹਾਂ ਜਿਹੜਾ ਮਹਾਰਾਜ ਦੇ ਚਰਨਾਂ ਵਿੱਚ ਭੇਟਾਵਾਂ ਹੁੰਦੀਆਂ ਸਨ ਤੇ ਉਹਦੇ ਉੱਤੇ ਬਾਬਾ ਪ੍ਰਿਥਵੀ ਚੰਦ ਨੇ ਕਿਹਾ ਹੈ ਕਿ ਉਹਨਾਂ ਨੂੰ ਤਾਂ ਕੋਈ ਹਿੱਸਾ ਨਹੀਂ ਮਿਲਦਾ ਹੈ, ਇਸ ਕਰਕੇ ਉਹ ਨਾਰਾਜ਼ ਹੋ ਗਿਆ ਹੈ। ਤੇ ਉਹਨੇ ਬਾਦਸ਼ਾਹ ਦਾ ਜਿਹੜਾ ਸੁਲੀ ਖਾਂ ਹੈ, ਬਾਦਸ਼ਾਹ ਨੇ ਭੇਜਿਆ ਹੈ, ਵੱਲੋਂ ਭੇਜਿਆ ਸੁਲੀ ਖਾਂ ਦਿੱਲੀ ਤੋਂ। ਮਾਂਝਾ ਜਿਹੜਾ ਦੇਸ਼ ਹੈ ਉਹਦਾ ਸਰਕਾਰੀ ਮਾਮਲਾ ਬਣਾਉਣ ਵਾਸਤੇ ਆਇਆ ਹੋਇਆ ਸੀ, ਪਿੰਡ ਹੇਹਰ ਵਿੱਚ ਉਤਰਿਆ ਹੋਇਆ ਸੀ ਤੇ ਉਸਨੇ ਸਾਰੀ ਗੱਲਬਾਤ ਉਹਨੂੰ ਦੱਸੀ ਹੈ ਕਿ ਮੇਰਾ ਛੋਟਾ ਭਾਈ ਗੁਰੂ ਅਰਜਨ ਦੇਵ ਸਾਹਿਬ ਜੀ ਜੋ ਹੈ ਤੇ ਉਹ ਗੱਦੀ ਦੇ ਉੱਤੇ ਬੈਠੇ ਹਨ ਤੇ ਜਿਹੜੇ ਸਾਰੀਆਂ ਭੇਟਾਵਾਂ ਆਉਂਦੀਆਂ ਹਨ ਉਹ ਆਪ ਹੀ ਰੱਖ ਲੈਂਦਾ ਹੈ ਤੇ ਸਾਨੂੰ ਦੋਨੋਂ ਭਰਾਵਾਂ ਨੂੰ ਕੋਈ ਹਿੱਸਾ ਨਹੀਂ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਤੁਸੀਂ ਮਾਲਕ ਹੋ, ਇਸ ਕਰਕੇ ਸਾਡਾ ਨਾਲ ਨਿਆਂ ਕਰੋ ਤੇ ਸਾਡਾ ਹਿੱਸਾ ਦਿਵਾਣਾ ਕਰੋ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁਣ ਲਈ ਕਹਾ ਜਿਹੜਾ ਉਮਰਾਵ ਸੀ ਬਾਦਸ਼ਾਹ ਦਾ, ਜਹਾਂਗੀਰ ਦਾ, ਕਹਿੰਦੇ ਤਾਂ ਤੁਹਾਨੂੰ ਮੈਂ ਤੁਹਾਡੇ ਨਾਲ ਜਲਦੀ ਨਿਆਂ ਕਰਾਂਗੇ, ਗੁਰਗੱਦੀ ਦੇ ਸਿੱਖੀ ਸੇਵਕੀ ਤੁਹਾਨੂੰ ਸਾਰੇ ਦਵਾ ਦੇਵਾਂਗਾ। ਹੁਣ ਤੁਸੀਂ ਇੱਥੇ ਨਿਵਾਸ ਰੱਖੋ ਜਿੰਨੀ ਦੇਰ ਮੈਂ ਜਾਗੀਰ, ਮੈਨੂੰ ਪਾਤਸ਼ਾਹ ਨੇ ਇੱਕ ਜਾਗੀਰ ਦੇ ਵਿੱਚ ਪਿੰਡ ਦਿੱਤਾ ਹੋਇਆ ਹੈ, ਮੈਂ ਤੁਹਾਨੂੰ ਦੇ ਦਿੰਦਾ ਹਾਂ। ਇੱਥੇ ਤੁਸੀਂ ਸੁਖੀ ਵਸੋ, ਘਰ ਬਾਰ ਬਣਾਓ ਆਪਣਾ। ਜੋ ਇੱਥੇ ਸੰਗਤਾਂ ਆਉਂਦੀਆਂ ਉਹਨਾਂ ਪਾਸੋਂ ਜੋ ਵੀ ਭੇਟਾਂ ਮੰਨਦੀਆਂ ਹਨ, ਆਪਣਾ ਇੱਥੇ ਆਨੰਦ ਮਾਣੋ। ਤੇ ਸੁਲੀ ਖਾਨ ਦੀ ਇਹ ਗੱਲ ਸੁਣ ਕੇ ਬਾਬਾ ਕ੍ਰਿਸ਼ਨ ਚੰਦ ਜੀ ਬੜੇ ਪ੍ਰਸੰਨ ਹੋਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਸੁਲੀ ਖਾਨ ਜੋ ਹੈ ਉਹਨੂੰ ਕਹਿ ਰਹੇ ਤੁਸੀਂ ਬੜਾ ਉਪਕਾਰ ਕੀਤਾ ਮੇਰੇ ਤੇ, ਗੁਰੂ ਤੁਹਾਡੇ ਅੰਗ ਸੰਗ ਹੋਵੇ, ਤੁਹਾਡਾ ਪ੍ਰਤਾਪ ਵਧੇ, ਸੁਖੀ ਰਹੋ। ਉਚਾਰਨ ਕਰੋ।
ਸਤਿਨਾਮ ਸ੍ਰੀ ਗੁਰੂ ਸਾਹਿਬ ਜੀ।
ਇਹ ਪ੍ਰਿਥਵੀ ਚੰਦ ਬਾਬਾ ਜੀ ਨੇ ਕਿਹਾ ਹੈ ਖਾਨ ਜੀ ਨੂੰ ਕਿ ਜਿਸ ਤਰ੍ਹਾਂ ਰਾਮਦਾਸਪੁਰ ਵਿਖੇ ਇੱਕ ਤਾਲ ਬਣਵਾਇਆ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ, ਤੇ ਇੱਥੇ ਹੇਰ ਪਿੰਡ ਵਿੱਚ ਵੀ ਜੇ ਇੱਕ ਤਾਲ ਬਣ ਜਾਵੇ, ਮੇਰਾ ਮਨੋਰਥ ਵੀ ਪੂਰਾ ਹੋ ਜਾਵੇਗਾ ਤੇ ਬਾਕੀ ਜੋ ਪਸ਼ੂ ਪੰਛੀ ਤੇ ਇਸ਼ਨਾਨ ਕਰਨ ਵਾਸਤੇ ਲੋਕਾਂ ਦੇ ਇੱਕ ਚੰਗੀ ਗੱਲ ਹੋਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਾਂ, ਕਹਿੰਦੇ ਕਿ ਤਾਲ ਲਗਾਉਣਾ ਹੈ, ਤਾਲ ਲਗਵਾਉਣਾ ਹੈ ਆਪ। ਤੇ ਉਹ ਕਹਿੰਦੇ, ਸੁਲੀ ਖਾਂ ਕਹਿੰਦਾ ਹੈ, ਬਹੁਤ ਅੱਛੀ ਗੱਲ ਹੈ, ਇਹਦੇ ਵਾਸਤੇ ਮੈਂ ਤੁਹਾਨੂੰ ਖਰਚਾ ਹੈ ਜਿਹੜਾ ਉਹ ਦੇ ਦਿੰਦਾ ਹਾਂ ਤੇ ਨਾਲੇ ਪਿੰਡ ਦਾ ਜਗੀਰ ਦਾ ਜਿਹੜਾ ਪੱਟਾ ਲਿਖ ਦਿੰਦਾ ਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਫਿਰ ਤਾਲ ਲਗਵਾਉਣ ਵਾਸਤੇ ਇੱਟਾਂ ਦੇ ਪੱਠੇ ਆਪ ਹੀ ਚੜ੍ਹਾ ਦਿੱਤੇ ਹਨ ਤੇ ਆਪਣੇ ਘਰ ਵਿੱਚ ਬਣਾਇਆ ਬਾਬਾ ਪ੍ਰਿਥਵੀ ਚੰਦ ਜੀ ਨੇ ਤੇ ਆਪਣਾ ਨਿਵਾਸ ਸਥਾਨ ਵੀ ਉੱਥੇ ਕਰ ਲਿਆ ਹੈ, ਕਿਉਂਕਿ ਸੁਲੇ ਖਾਨ ਨੇ ਪਿੰਡ ਜਗੀਰ ਦਾ ਜੋ ਪੱਟਾ ਹੈ ਉਹਦੇ ਨਾਂ 'ਤੇ ਲਿਖ ਦਿੱਤਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਾਬਾ ਪ੍ਰਿਥਵੀ ਚੰਦ ਇਸ ਤਰ੍ਹਾਂ ਗੁੱਸੇ ਹੋ ਕੇ ਹੇਰ ਪਿੰਡ ਚਲੇ ਗਏ ਹਨ। ਤਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਹੈ, ਉੱਥੇ ਜਾਵੋ ਤੇ ਉਹਨਾਂ ਨੂੰ ਮਨਾ ਕੇ ਲੈ ਕੇ ਆਵੋ ਕਿ ਤੁਸੀਂ ਗੁੱਸਾ ਗਿੱਲਾ ਨਾ ਕਰੋ, ਘਰ ਚੱਲੋ, ਵਿਰੋਧ ਨਾ ਕਰੋ ਕੋਈ ਵੀ। ਉਹਨੂੰ ਸਮਝਾ ਬੁਝਾ ਕੇ ਲਿਆਉਣ ਲਈ ਕਿਹਾ ਗਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੇਰ ਪਿੰਡ ਪਹੁੰਚ ਕੇ ਭਾਈ ਜੀ ਨੇ ਨਮਸਕਾਰ ਕੀਤੀ ਤੇ ਆਖਿਆ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਬੜੇ ਸਨਮਾਨ ਨਾਲ ਤੁਹਾਨੂੰ ਸੱਦਿਆ ਹੈ ਅਤੇ ਆਪਣੇ ਘਰ ਆਵੋ, ਆਨੰਦ ਨਾਲ ਵਸੋ, ਤੁਸੀਂ ਸਭ ਕਾਸ਼ੀ ਦੇ ਮਾਲਕ ਹੋ, ਅਸੀਂ ਤੁਹਾਡੇ ਪਾਸੋਂ ਲੈ ਕੇ ਖਰਚ ਕਰਿਆ ਕਰਾਂਗੇ ਜੋ ਵੀ ਵਸਤੂਆਂ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪ੍ਰਿਥਵੀ ਚੰਦ ਜੀ, ਬਾਬਾ ਪ੍ਰਿਥਵੀ ਚੰਦ ਜੀ ਨੇ ਭਾਈ ਗੁਰਦਾਸ ਦੀ ਗੱਲ ਸੁਣੀ ਅਤੇ ਕਿਹਾ ਹੈ, ਤੁਸੀਂ ਅੰਦਰੋਂ ਖਟਿਆਈ ਨਾਲ ਭਰੇ ਹੋ, ਮੂੰਹ ਤੋਂ ਮਿੱਠੀਆਂ ਗੱਲਾਂ ਕਰਦੇ ਹੋ ਤੇ ਗੱਲ ਕੋਈ ਛੁਪੀ ਵੀ ਨਹੀਂ ਹੈ। ਮੈਂ ਜਾਣਦਾ ਹਾਂ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਜਿਹੋ ਜਿਹਾ ਹੈ, ਉਸਨੂੰ ਮੈਂ ਜਾਣਦਾ ਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਜਿਹੜਾ ਭਾਈ ਗੁਰਦਾਸ ਜੀ ਫਿਰ ਉੱਥੋਂ ਨਿਰਾਸ਼ ਹੋ ਕੇ ਗੁੱਸੇ ਨਾਲ ਆ ਗਿਆ ਤੇ ਰਾਹ ਦੇ ਵਿੱਚ ਫਿਰ ਬੜੇ ਇੱਕ ਵਾਰ ਵੀ ਲਿਖੀ ਹੈ। ਬਾਬਾ ਪ੍ਰਿਥਵੀ ਚੰਦ ਜੀ ਨੂੰ ਬੁਰਾ ਵੀ ਕਿਹਾ, ਮੀਣਾ ਹੰਕਾਰੀ ਆਦਿ ਕਿਹਾ ਤੇ ਸਾਰੀ ਜੋ ਹੈ ਵਾਰ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਵੀ ਸੁਣਾਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਾਂ, ਅੱਗੇ ਫਿਰ ਮਹਾਰਾਜ ਨੇ ਸਾਰੀ ਗੱਲ ਦੱਸੀ, ਅੰਮ੍ਰਿਤਸਰ ਵਿਖੇ ਆ ਗਏ ਤੇ ਬਾਣੀ ਪੜ੍ਹ ਕੇ ਸੁਣਾਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਾਬਾ ਪ੍ਰਿਥਵੀ ਚੰਦ ਜੀ ਨੇ ਕਿਹਾ ਹੈ ਕਿ ਸੁੱਲੀ ਖਾਨ ਜੀ, ਸੁੱਲੀ ਖਾਨ ਕਿਹਾ, ਤੁਸੀਂ ਆਪਣਾ ਕੰਮ ਜਲਦੀ ਨਿਬੇੜੋ ਤੇ ਮੈਨੂੰ ਨਾਲ ਛੇਤੀ ਛੇਤੀ ਪਾਤਸ਼ਾਹ ਵੱਲ ਦਿੱਲੀ ਲੈ ਕੇ ਚੱਲੋ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਥੋੜ੍ਹੇ ਦਿਨਾਂ ਵਿੱਚ ਇੱਥੇ ਮੇਰਾ ਕੰਮ ਸੰਪੂਰਨ ਹੋ ਚੁੱਕਾ ਹੈ ਤੇ ਥੋੜ੍ਹੇ ਦਿਨਾਂ ਵਾਸਤੇ ਦਿੱਲੀ ਤਿਆਰੀ ਕੀਤੀ ਕਰ ਦੇਣੀ ਹੈ ਆਪਾਂ ਨੂੰ ਜਾਣ ਦੀ। ਇਹਦੇ ਸੁੱਲੀ ਖਾਨ ਨੂੰ ਬਾਦਸ਼ਾਹ ਦਾ ਪਰਵਾਨਾ ਵੀ ਆ ਗਿਆ ਹੈ ਕਿ ਜਿਤਨੀ ਉਗਰਾਹੀ ਹੋਈ ਹੈ ਉਤਨੀ ਛੇਤੀ ਲੈ ਕੇ ਦਿੱਲੀ ਆ ਜਾਓ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਫਿਰ ਦੋਨੋਂ ਸੁੱਲੀ ਖਾਨ ਤੇ ਬਾਬਾ ਪ੍ਰਿਥਵੀ ਚੰਦ ਜੀ ਦੋਨੋਂ ਦਿੱਲੀ ਨੂੰ ਤੁਰ ਪਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਸੁੱਲੀ ਖਾਨ ਨੇ ਦਿੱਲੀ ਪਹੁੰਚ ਕੇ ਫਿਰ ਬਾਬਾ ਪ੍ਰਿਥਵੀ ਚੰਦ ਜੀ ਦਾ ਜਿਹੜਾ ਡੇਰਾ ਹੈ ਆਪਣੇ ਪਾਸ ਲਵਾ ਲਿਆ ਹੈ ਤੇ ਬਹੁਤ ਜਿਹੜਾ ਪਾਤਸ਼ਾਹ ਜੀ ਨੂੰ ਸੁੱਲੀ ਖਾਨ ਨੇ ਬਹੁਤ ਸਾਰਾ ਧੰਨ, ਘੋੜੇ ਦੇ ਨਜ਼ਰਾਨੇ ਆਦਿਕ ਦਿੱਤੇ ਹਨ ਤੇ ਕਈ ਪ੍ਰਕਾਰ ਦੇ ਤੋਹਫੇ ਬਾਦਸ਼ਾਹ ਨੂੰ ਦੇ ਕੇ ਪ੍ਰਸੰਨ ਕੀਤਾ ਹੈ, ਖੁਸ਼ ਕੀਤਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਅਗਲੇ ਦਿਨ ਸੁੱਲੀ ਖਾਨ ਨੇ ਪਾਤਸ਼ਾਹ ਨੂੰ ਮਿਲਿਆ ਕਿ ਗੁਰੂ ਰਾਮਦਾਸ ਜੀ ਦਾ ਵੱਡਾ ਸੁਪੁੱਤਰ ਹੈ ਜਿਹੜਾ ਬਾਬਾ ਸ੍ਰੀ ਚੰਦ ਜੀ, ਉਹਨਾਂ ਨੂੰ ਲੋਕੀ ਕਾਫੀ ਮਾਨਤਾ ਕਰਦੇ ਹਨ, ਤੁਹਾਨੂੰ ਮਿਲਣ ਵੀ ਆਇਆ ਹੈ। ਪਾਤਸ਼ਾਹ ਨੇ ਸੁੱਲੀ ਖਾਨ ਨੇ ਗੱਲ ਸੁਣੀ ਹੈ ਤੇ ਕਿਹਾ, ਮਿਲਾਣਾ ਕਰੋ ਸਾਨੂੰ। ਤੇ ਬਾਬਾ ਪ੍ਰਿਥਵੀ ਚੰਦ ਜੀ ਨੂੰ ਬੁਲਾ ਲਿਆ ਅੰਦਰ। ਬਾਬਾ ਪ੍ਰਿਥਵੀ ਚੰਦ ਜੀ ਨੇ ਬਾਦਸ਼ਾਹ ਨੂੰ ਮਿਲ ਕੇ ਸੇਵਾ ਦਿੱਤੀ ਤੇ ਸੁੱਲੀ ਖਾਨ ਨੇ ਪਾਤਸ਼ਾਹ ਨੂੰ ਸਾਰੀ ਗੱਲ ਦੱਸ ਕੇ ਕਿਹਾ, ਗੁਰੂ ਰਾਮਦਾਸ ਜੀ ਗੱਦੀ ਉੱਤੇ ਇਹਨਾਂ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਵੱਡੇ ਪੁੱਤਰ ਹਨ, ਵੱਡੇ ਸੁਪੁੱਤਰ ਹਨ, ਛੋਟਾ ਭਾਈ ਦਾ ਹੱਕ ਨਹੀਂ ਹੈ। ਜਹਾਂਗੀਰ ਨੇ ਇਸ ਗੱਲ ਤੇ ਵਿਚਾਰ ਕਰਕੇ ਬਾਬਾ ਪ੍ਰਿਥਵੀ ਚੰਦ ਜੀ ਨੂੰ ਕਿਹਾ, ਗੱਦੀ ਉੱਤੇ ਰਾਮਦਾਸ ਸਾਹਿਬ ਜੀ ਕਿਸ ਨੂੰ ਬਿਠਾ ਕੇ ਗਏ ਸਨ ਤੇ ਜੇ ਉਹ ਬਿਠਾ ਕੇ ਗਏ ਤਾਂ ਇਹਨੂੰ ਕੋਈ ਵੀ ਉਤਾਰ ਨਹੀਂ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਹੁਣ ਸਾਡਾ, ਮੈਂ ਤਾਂ ਇਹ ਤੁਹਾਨੂੰ ਕਹਿੰਦਾ ਵੀ ਆਪਣੇ ਛੋਟੇ ਭਰਾ ਨਾਲ ਸੁਲ੍ਹਾ ਸਫਾਈ ਨਾਲ ਰਹੋ ਤੇ ਇਹੀ ਗੱਲ ਚੰਗੀ ਹੈ। ਇਸ ਤਰ੍ਹਾਂ ਬਾਬਾ ਪ੍ਰਿਥਵੀ ਚੰਦ ਜੀ ਨੇ ਸੁਲੀ ਖਾਨ ਨੂੰ ਕਿਹਾ ਕਿ ਹੁਣ ਕੀ ਕਰਨਾ ਚਾਹੀਦਾ ਹੈ, ਪਾਤਸ਼ਾਹ ਨੇ ਤਾਂ ਕੋਈ ਗੱਲ ਸਾਡੇ ਹੱਕ ਵਿੱਚ ਵੀ ਕਹੀ ਨਹੀਂ ਹੈ। ਹੁਣ ਪਾਤਸ਼ਾਹ ਦੇ ਦੋ ਹੋਰ ਅਹਿਲਕਾਰ ਸਨ, ਅਬਦੁਲ ਖਾਨ ਤੇ ਮੁਹੰਮਦ ਖਾਨ। ਜੇ ਸੁਲੀ ਖਾਨ ਨੇ ਕਿਹਾ, ਇਹਨਾਂ ਨੂੰ ਰਿਸ਼ਵਤ ਦੇਵੋ ਤੇ ਤੁਹਾਡਾ ਕਾਰਜ ਸਿੱਧ ਕਰ ਦੇਣਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਪ੍ਰਿਥਵੀ ਚੰਦ, ਬਾਬਾ ਪ੍ਰਿਥਵੀ ਚੰਦ ਜੀ ਨੇ 300 ਮੋਹਰਾਂ ਇਹਨਾਂ ਨੂੰ ਰਿਸ਼ਵਤ ਦੇ ਕੇ ਕਿਹਾ ਹੈ ਕਿ ਜੇ ਕੋਈ ਗੱਦੀ ਨਹੀਂ ਤਾਂ ਕੋਈ ਪਿੰਡ ਹੀ ਜਗੀਰ ਵਿੱਚ ਪਾਤਸ਼ਾਹ ਨੂੰ ਦਵਾ ਦਿਓ, ਜਿੱਥੇ ਬੈਠ ਕੇ ਮੈਂ ਆਪਣਾ ਨਿਰਵਾਹ ਕਰ ਸਕਾਂਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਿਹੜੇ ਉਮਰਾਵ ਸਨ ਪਾਤਸ਼ਾਹ ਕੋਲ ਜਾ ਕੇ ਬਾਬਾ ਪ੍ਰਿਥਵੀ ਚੰਦ ਜੀ ਬਹੁਤ ਹੁਕਮ ਕੀਤੀ ਹੈ, ਕਿਹਾ ਕਿ ਪਾਤਸ਼ਾਹ ਸਲਾਮਤ, ਇਹ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਹਨ, ਤੁਹਾਡੇ ਵੱਲ ਆਏ ਹਨ, ਕੁਝ ਨਾ ਕੁਝ ਭੇਟਾ ਕਰਕੇ ਵਿਦਾ ਕਰਨਾ ਚਾਹੀਦਾ ਹੈ। ਗੁਰੂ ਘਰ ਦਾ ਸਤਿਕਾਰ ਕਰਨ ਦੀ ਮਰਿਆਦਾ ਆਪ ਜੀ ਵੱਡੇ ਤੋਂ ਚਲੀ ਆ ਰਹੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਿਹੜੇ ਦੋ ਮੁਖੀ ਅਹਿਲਕਾਰ ਤੇ ਜਹਾਂਗੀਰ ਦੇ ਸਿਫਾਰਸ਼ ਕੀਤੀ ਉਹਨਾਂ ਨੇ, ਸਿਫਾਰਸ਼ ਸੁਣ ਕੇ ਉਹਨਾਂ ਨੇ ਕਿਹਾ ਕਿ ਇੱਕ ਪਿੰਡੀ ਮੈਂ ਜਹਾਂਗੀਰ ਵਿੱਚ ਇਹਨਾਂ ਨੂੰ ਦੇ ਦਿੰਦਾ ਹਾਂ ਤਾਂ ਕਿ ਉੱਥੇ ਬਹਿ ਕੇ ਆਪਣਾ ਗੁਜ਼ਰਾਨ ਕਰ ਸਕਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਜਦੋਂ ਮੈਂ ਲਾਹੌਰ ਜਾਵਾਂਗਾ, ਦੋਨਾਂ ਭਰਾਵਾਂ ਦੀ ਜਿਹੜੀ ਗੱਲਬਾਤ ਸੁਣ ਕੇ ਨਿਆਂ ਕਰਾਂਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਉਪਰੰਤ ਪਾਤਸ਼ਾਹ ਨੇ, ਜਹਾਂਗੀਰ ਨੇ ਪ੍ਰਿਥਵੀ ਚੰਦ ਜੀ ਨੂੰ ਮਾਲਵੇ ਪਿੰਡ ਦਾ ਪੱਟਾ ਲਿਖ ਦਿੱਤਾ ਹੈ। ਤੇ ਉਹ ਮਾਲਵੇ ਦੇਸ਼ ਵਿੱਚ ਆਣ ਕੇ ਆਪਣਾ ਮਕਾਨ ਬਣਾ ਲਿਆ ਹੈ, ਉਸਨੇ ਉੱਥੇ ਨਿਵਾਸ ਕਰ ਲਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਜੈਸੇ ਇੱਕ ਉਹਨੇ ਫਿਰ ਕੋਠਾ ਬਣਾਇਆ ਸਭ ਤੋਂ ਪਹਿਲਾਂ, ਤੇ ਇਹਦਾ ਨਾਮ ਗੁਰੂ ਕਾ ਕੋਠਾ ਪ੍ਰਸਿੱਧ ਹੋ ਗਿਆ ਇਸ ਨਗਰ ਦਾ ਹੀ ਨਾਮ, ਜੋ ਕਿ ਜੈਤੋ ਤੋਂ 14 ਕਿਲੋਮੀਟਰ ਦੂਰ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ 1653 ਵਿੱਚ ਜਿਹੜਾ ਹੈ ਗੁਰੂ ਕਾ ਕੋਠਾ ਸਿੱਧ ਹੋਇਆ ਹੈ ਪਿੰਡ, ਜਿਹਨੂੰ ਵਸਾਇਆ ਗਿਆ ਸੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਧੰਨ ਗੁਰੂ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ।
ਜਾ ਕਰਕੇ ਖੂਹ ਤੋਂ ਇਸ਼ਨਾਨ ਕੀਤਾ ਪਹਿਲਾਂ ਉਹਨਾਂ ਨੇ, ਫਿਰ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦੇ ਸਵੇਰੇ, ਤੇ ਫਿਰ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਗਏ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਦੋਂ ਬਾਹਰ ਪਰਿਕਰਮਾ ਵਿੱਚ ਆਪਨੇ ਦੇਖਿਆ ਕਿ ਪਰਿਕਰਮਾ ਕਰ ਰਹੇ ਸਨ, ਇੱਕ ਪੰਡਿਤ ਨੂੰ ਦੇਖਿਆ ਹੈ ਜੋ ਮੂਰਤੀ ਪੂਜਾ ਕਰਦਾ ਸੀ ਤੇ ਨਾਲ ਹੀ ਕਥਾ ਕਰ ਰਿਹਾ ਸੀ। ਗੁਰੂ ਜੀ ਉਸ ਪਾਸੋਂ ਅਡੋਲ ਅਡੋਲ ਹੀ ਲੰਘੇ ਹਨ। ਹੁਣ ਪੰਡਿਤ ਨੇ ਕਿਹਾ, ਠਾਕੁਰ ਨੂੰ ਨਮਸਕਾਰ ਕਰਨ ਤੋਂ ਬਿਨਾਂ ਤੁਸੀਂ ਅੱਗੇ ਲੰਘ ਗਏ ਹੋ, ਨਾ ਠਾਕੁਰ ਅੱਗੇ ਤੇ ਨਾ ਮੇਰੇ ਅੱਗੇ ਸੀਸ ਨਿਵਾਇਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਇਹਨਾਂ ਦੇ ਨਾਲ ਸਿੱਖਾਂ ਨੇ ਵੀ ਇਸ ਤਰ੍ਹਾਂ ਹੀ ਕੀਤਾ ਹੈ। ਇਹ ਗੁਰੂ ਗੱਦੀ ਦੇ ਉੱਤੇ ਬਹਿ ਕੇ ਅਭਿਮਾਨੀ ਹੋ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਪੰਡਿਤ ਨੇ ਬੜੇ ਮਾਣ ਨਾਲ ਕਿਹਾ ਹੈ ਕਿ ਮੈਂ ਠਾਕੁਰ ਦੀ ਪੂਜਾ ਕਰ ਰਿਹਾ ਸਾਂ, ਆਪ ਖੱਤਰੀ ਧਰਮ ਹੋ ਕੇ ਬਿਨਾਂ ਨਮਸਕਾਰ ਕਰਦੇ ਅੱਗੇ ਹੀ ਲੰਘ ਗਏ ਸੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਕਿਹਾ, ਪੰਡਿਤ ਜੀ, ਤੁਸੀਂ ਸ਼ੁਭ ਕਰਮਾਂ ਤੋਂ ਹੀਣੇ ਹੋ। ਇਹ ਠਾਕੁਰ ਪੂਜਾ ਤੁਹਾਡਾ ਸਭ ਦਿਖਾਵਾ ਹੈ। ਤੁਹਾਡਾ ਜਿਹੜਾ ਮਨ ਹੈ ਘਰ ਦੇ ਕੰਮਾਂ ਵਿੱਚ ਫਸ ਰਿਹਾ ਹੋਇਆ। ਤੁਸੀਂ ਝੂਠ ਮੂਠ ਅੱਖਾਂ ਮੀਟ ਕੇ ਲੋਕਾਂ ਨੂੰ ਇਹ ਵਰਗਲਾ ਰਹੇ ਹੋ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਤੁਸੀਂ ਜਿਹੜਾ ਪਖੰਡ ਕਰ ਰਹੇ ਹੋ ਨਾ, ਇਸ ਕਰਕੇ ਤੁਹਾਨੂੰ ਨਮਸਕਾਰ ਨਹੀਂ ਕੀਤੀ, ਅਸੀਂ ਅੱਗੇ ਲੰਘ ਗਏ ਸੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹ ਪੰਡਤ ਨੇ ਸੋਚ ਲਿਆ ਕਿ ਸ਼ਕਤੀਸ਼ਾਲੀ ਸ਼ਕਤੀਵਾਨ ਆ ਗੁਰੂ ਮਹਾਰਾਜ ਸਾਹਿਬ ਜੀ, ਜੇ ਮੈਂ ਸਿੱਖ ਬਣ ਜਾਵਾਂ ਮੇਰਾ ਕਲਿਆਣ ਕਰ ਦੇਣਗੇ, ਪਰ ਸਿੱਖ ਬਣਨ ਤੋਂ ਪਹਿਲਾਂ ਮੈਂ ਕੁਝ ਇਹਨਾਂ ਦੀ ਪ੍ਰੀਖਿਆ ਲੈਣੀ ਚਾਹੁੰਦਾ ਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚਲੋ ਭਲਾ ਮੇਰੇ ਵਿੱਚ ਤਾਂ ਔਗਣ ਸਨ, ਨਹੀਂ ਤਾਂ ਹੀ ਨਮਸਕਾਰ ਨਹੀਂ ਕੀਤੀ ਹੈ ਮੈਨੂੰ ਗੁਰੂ ਮਹਾਰਾਜ ਜੀ ਨੇ। ਜੇ ਮੇਰਾ ਮਨ ਪੂਜਾ ਵਿੱਚ ਵੀ ਨਹੀਂ ਸੀ, ਪਰ ਠਾਕੁਰ ਵੀ ਤਾਂ ਕੋਈ ਔਗਣ ਨਹੀਂ ਸੀ। ਮਹਾਰਾਜ ਜੀ, ਤੁਸੀਂ ਠਾਕੁਰ ਨੂੰ ਕਿਉਂ ਨਹੀਂ ਨਮਸਕਾਰ ਕੀਤੀ ਹੈ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਮਹਾਰਾਜ ਸਾਹਿਬ ਜੀ ਰਾਮਕਲੀ ਮਹੱਲਾ ਪੰਜਵਾਂ ਦੇ ਅੰਦਰ ਇੱਕ ਸ਼ਬਦ ਉਚਾਰਨ ਕਰ ਰਹੇ ਹਨ, ਜੋ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ 887 ਦੇ ਸੁਭਾਏਮਾਨ ਹੈ। ਮੁਖ ਤੇ ਪੜਦਾ ਟੀਕਾ ਸਹਿਤ, ਹਿਰਦੇ ਰਾਮ ਨਹੀਂ ਪੂਰਨ ਰਾਹਤ। ਉਦੇਸ਼ ਕਰੇ ਕਰ ਲੋਕ ਦ੍ਰਿੜਾਵੈ, ਆਪਣਾ ਕਿਹਾ ਆਪ ਨਾ ਕਮਾਵੈ। ਪੰਡਤ ਵੇਦ ਵਿਚਾਰ ਪੰਡਤ, ਮਨ ਕਾ ਕ੍ਰੋਧ ਨਿਵਾਰ ਪੰਡਤ ਰਖਾਓ। ਆਗੇ ਰਾਖਿਓ ਸਾਲਗ੍ਰਾਮ, ਮਨ ਕੀਨੋ ਦਹਿ ਦਿਸ ਵਿਸਰਾਮ। ਤਿਲਕ ਚਰਾਵੈ ਪਾਈ ਪਾਏ, ਲੋਕ ਵਿਚਾਰਾ ਅੰਧ ਕਮਾਏ। ਹਠ ਕਰਮਾ ਅਰ ਆਸਣ ਧੋਤੀ, ਆਗੜ ਗਿਰੈ ਪੜੈ ਨਿਤ ਪੋਥੀ। ਮਾਲਾ ਫੇਰੈ ਮੰਗੈ ਭਭੂਤ, ਇਹ ਵਿੱਚ ਕੋਈ ਨ ਤਰਿਓ ਮੀਤ। ਸੋ ਪੰਡਤ ਗੁਰ ਸ਼ਬਦ ਕਮਾਏ, ਤ੍ਰੈ ਗੁਣ ਕੀ ਉਤਰੇ ਇਸ ਮਾਏ। ਚਤੁਰ ਵੇਦ ਪੂਰਨ ਹਰ ਨਾਏ, ਨਾਨਕ ਤਿਸ ਕੀ ਸਰਣੀ ਪਾਏ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹਦਾ ਭਾਵ ਸਮਝਾ ਰਿਹਾ ਮਹਾਰਾਜ ਸਾਹਿਬ ਜੀ, ਇਹ ਪੰਡਿਤ ਜੀ, ਮੂੰਹ ਨਾਲ ਤੁਸੀਂ ਕਥਾ ਕਰਦੇ ਹੋ, ਤੁਹਾਡਾ ਮਨ ਜਿਹੜਾ ਪਰਮੇਸ਼ਰ ਪਿਆਰ ਵਿੱਚ ਨਹੀਂ ਹੈ। ਲੋਕਾਂ ਨੂੰ ਜ਼ਰੂਰ ਉਪਦੇਸ਼ ਕਰਦੇ ਹੋ, ਪਰ ਆਪ ਉਹਦੀ ਕਮਾਈ ਨਹੀਂ ਕਰਦੇ ਹੋ। ਤੁਸੀਂ ਸਾਲਗ੍ਰਾਮ ਪੱਥਰ ਦੀ ਮੂਰਤੀ ਰੱਖੀ ਹੋਈ ਹੈ ਸਾਹਮਣੇ, ਮਨ ਤੁਹਾਡਾ ਬਾਹਰ ਤੋਂ ਦੌੜਾ ਭੱਜਿਆ ਫਿਰਦਾ ਹੈ। ਇਹ ਸਭ ਲੋਕਾਂ ਨੂੰ ਬਚਾਉਣ ਵਾਸਤੇ ਅੰਨ੍ਹੇਵਾਹ ਕੰਮ ਕਰ ਰਹੇ ਹੋ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹੜਾ ਗੁਰੂ ਦੇ ਸ਼ਬਦ ਨੂੰ ਕਮਾਏਗਾ, ਤ੍ਰੈਗੁਣੀ ਮਾਇਆ ਜਿਹੜੀ ਪਰਮੇਸ਼ਰ ਤੋਂ ਅਤੀਤ ਹੋ ਕੇ ਇੱਕ ਪਰਮੇਸ਼ਰ ਦਾ ਨਾਮ ਸਿਮਰਨ ਕਰੇਗਾ, ਉਹ ਚਾਰੇ ਵੇਦਾਂ ਦਾ ਦਾਤਾ ਹੈ। ਅਸੀਂ ਐਸੇ ਪੁਰਸ਼ ਦੀ ਚਰਨੀ ਪੈਂਦੇ ਹਾਂ, ਪਖੰਡੀਆਂ ਦੇ ਨਹੀਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਜੀ ਦਾ ਉਪਦੇਸ਼ ਸੁਣਿਆ ਪੰਡਿਤ ਜੀ ਨੇ ਤੇ ਕਿਹਾ ਹੈ, ਹਰ ਸੰਸਕ੍ਰਿਤ ਵਿੱਚ ਲਿਖੀ ਹੋਈ ਬਾਣੀ ਨੂੰ ਸਭ ਕੋਈ ਪ੍ਰੇਮ ਨਾਲ, ਸ਼ਰਧਾ ਨਾਲ ਪੜ੍ਹ ਕੇ ਬ੍ਰਹਮ ਵਿੱਦਿਆ ਪ੍ਰਾਪਤ ਕਰਦਾ ਹੈ ਅਤੇ ਅਸੀਂ ਇਸ ਨੂੰ ਉਸ ਨੂੰ ਮੰਨਦੇ ਹਾਂ। ਇਹ ਦੇਵ ਬਾਣੀ ਹੈ, ਪਰ ਇਹ ਜਿਹੜੀ ਬਾਣੀ ਤੁਸੀਂ ਭਾਖਾ ਵਿੱਚ ਲਿਖੀ ਹੈ, ਇਹਦਾ ਕੀ ਲਾਭ ਹੈ? ਇਸ ਨੂੰ ਕੋਈ ਵੀ ਮਨ ਲਾ ਕੇ ਨਹੀਂ ਪੜ੍ਹਦਾ, ਕੋਈ ਕਲਿਆਣਕਾਰੀ ਜੁਗਤੀ ਵੀ ਨਹੀਂ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਾਂ ਇਸ ਨੂੰ ਪੜ੍ਹਨ ਦਾ ਕਿਆ ਲਾਭ ਹੈ? ਰਚਨਾ ਕਿਸ ਵਾਸਤੇ ਤੁਸੀਂ ਕੀਤੀ ਹੈ? ਗੁਰੂ ਜੀ ਨੇ ਕਿਹਾ, ਪੰਡਿਤ ਜੀ, ਜਿਹੜੀ ਭਾਖਾ ਸਰਲ ਤੇ ਸੌਖੀ ਲੋਕ ਬੋਲੀ ਹੈ, ਜਿਹੜੀ ਭਾਖਾ ਤੁਸੀਂ ਕਹਿੰਦੇ ਹੋ ਲੋਕਾਂ ਦੀ ਸਰਲ ਤੇ ਸੌਖੀ ਬੋਲੀ ਹੈ, ਜਿਗਿਆਸੂ ਦਾ ਉਧਾਰ ਨਹੀਂ ਕਰ ਸਕਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਜਿਹੜੀ ਭਾਖਾ ਹੈ, ਇਹ ਤੋਂ ਬਿਨਾਂ ਸੰਸਕ੍ਰਿਤ ਹੈ ਜਿਹੜੀ ਉਹ ਨਹੀਂ ਹੈ, ਜਿਗਿਆਸੂ ਦਾ ਉਧਾਰ ਨਹੀਂ ਹੋ ਸਕਦਾ ਹੈ। ਇਸਦੇ ਸ਼ਲੋਕ ਨੂੰ ਭਾਖਾ ਵਿੱਚ ਨਾ ਸਮਝਾਇਆ ਜਾਵੇ ਜਦ ਤੱਕ, ਇਹਦੀ ਸਿੱਖਿਆ ਨੂੰ ਦੇਣਾ, ਧਾਰਨ ਕਰਨਾ, ਤਦ ਤੱਕ ਇਹਦੀ ਸਿੱਖਿਆ ਨੂੰ ਕੌਣ ਧਾਰਨ ਕਰ ਸਕਦਾ ਹੈ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਨੂੰ ਵਿਚਾਰ ਕਰਨ ਵਿਚਾਰ ਕੇ ਅਸੀਂ ਭਾਖਾ ਨੂੰ ਮੂਲ ਰੱਖਿਆ ਹੈ। ਇਸ ਨੂੰ ਸਭ ਕੋਈ ਬੱਚਾ, ਬੁੱਢਾ ਪੜ੍ਹ ਸੁਣ ਕੇ ਸਮਝ ਲੈਂਦਾ ਹੈ, ਆਪਣਾ ਜੀਵਨ ਸੁਧਾਰ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਨੂੰ ਸੰਸਕ੍ਰਿਤ ਦੀ ਸਹਾਇਤਾ ਦੀ ਲੋੜ ਨਹੀਂ ਹੈ, ਪਰ ਸੰਸਕ੍ਰਿਤ ਨੂੰ ਇਹਦੀ ਬਹੁਤ ਲੋੜ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਜੀ ਪਾਸੋਂ ਇਹ ਵਿਚਾਰ ਸੁਣ ਕੇ ਪੰਡਤ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਸਾਹਿਬ ਜੀ, ਤੁਸੀਂ ਜਗ ਦੇ ਦਾਤੇ ਹੋ, ਆਪਣਾ ਦਾਸ ਜਾਣ ਕੇ ਮੈਨੂੰ ਸਿੱਖ ਬਣਾ ਲਵੋ। ਗੁਰੂ ਜੀ ਨੇ ਵਚਨ ਕੀਤਾ, ਤੂੰ ਉੱਤਮ ਜਾਤੀ ਦਾ ਬ੍ਰਾਹਮਣ ਹੈ, ਉੱਤਮ ਜਾਤੀ ਦਾ ਬ੍ਰਾਹਮਣ ਹੈ, ਰਾਤ ਦਿਨ ਲਿਵ ਲਾ ਕੇ ਸਤਿਨਾਮ ਦਾ ਸਿਮਰਨ ਕਰਿਆ ਕਰ, ਉਚਾਰਨ ਤੇਰੀ ਕਲਿਆਣ ਹੋ ਜਾਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿੰਦਾ ਦਿਨ ਰਾਤ ਸਤਿਨਾਮ ਦਾ ਸਿਮਰਨ ਕਰੇਗਾ, ਤੇਰੀ ਕਲਿਆਣ ਹੋ ਜਾਵੇਗੀ। ਇਸ ਤਰ੍ਹਾਂ ਗੁਰੂ ਮਹਾਰਾਜ ਸਾਹਿਬ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਚਰਨਾਂ ਅੰਮ੍ਰਿਤ ਦੇ ਗਏ ਅਤੇ ਉਪਦੇਸ਼ ਦੇ ਪੰਡਤ ਨੂੰ ਉਪਦੇਸ਼ ਦੇ ਦਿੱਤਾ ਹੈ। ਪੰਡਤ ਨੇ ਸਿੱਖੀ ਧਾਰਨ ਕਰਕੇ ਆਪਣਾ ਜੀਵਨ ਸਫਲ ਕਰ ਲਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਸ਼ਹਿਰ ਇੱਕ ਦਿਨ ਗੁਰੂ ਜੀ ਪਾਸ ਗੁਰੂ ਬਾਜ਼ਾਰ ਦੇ ਦੁਕਾਨਦਾਰ ਆਏ, ਬੇਨਤੀ ਕਰ ਰਹੇ ਹਨ, ਮਹਾਰਾਜ ਜੀ, ਦੁਕਾਨਾਂ ਸਾਨੂੰ ਬਣਾ ਕੇ ਇੱਥੇ ਵਸਾ ਦਿੱਤਾ ਹੈ, ਪਰ ਇਹਦੇ ਗਾਹਕ ਤਾਂ ਕੋਈ ਵੀ ਨਹੀਂ ਆਉਂਦਾ ਹੈ, ਕੋਈ ਵਣਜ ਵਪਾਰ ਵੀ ਨਹੀਂ ਹੋ ਰਿਹਾ ਸਾਡੇ ਕੋਲ, ਤੇ ਆਪਣਾ ਗੁਜ਼ਾਰਾ ਕਿਸ ਤਰ੍ਹਾਂ ਕਰੀਏ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਮਹਾਰਾਜ ਨੇ ਕਿਹਾ, ਭਾਈ ਸਵੇਰੇ ਨਿਤਾਪਤੀ ਦਰਬਾਰ ਸਾਹਿਬ ਕੇ ਆਏ ਕਰੋ, ਕੌਡੀਆਂ ਦੋ ਕੌਡੀਆਂ ਯਥਾ ਸ਼ਕਤੀ ਭੇਟਾ ਕਰਿਆ ਕਰੋ ਮਹਾਰਾਜ ਜੀ ਨੂੰ। ਤੁਹਾਡੀਆਂ ਜਿਹੜੀਆਂ ਦੁਕਾਨਾਂ ਹੈ ਉਹਨਾਂ ਨੂੰ ਖੁੱਲ੍ਹਣ ਤੋਂ ਪਹਿਲਾਂ ਆਇਆ ਕਰੋ, ਇਸ ਤਰ੍ਹਾਂ ਤੁਹਾਨੂੰ ਕੋਈ ਤੋਟ ਨਹੀਂ ਆਵੇਗੀ। ਤੁਸੀਂ ਛੇਤੀ ਧਨਵਾਨ ਬਣ ਕੇ ਸੁਖੀ ਹੋ ਜਾਓਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਗੁਰੂ ਜੀ ਦਾ ਹੁਕਮ ਮੰਨਿਆ ਦੁਕਾਨਦਾਰਾਂ ਨੇ, ਇਸ ਤਰ੍ਹਾਂ ਕਰ ਰਹੇ ਹਨ। ਸਵੇਰੇ ਤੇ ਬਹੁਤ ਸਵੇਰੇ ਆ ਕੇ ਮੱਥਾ ਟੇਕਦੇ ਆ ਮਹਾਰਾਜ ਚਰਨਾਂ ਵਿੱਚ, ਤੇ ਜਿਸ ਨਾਲ ਧਨ ਕਮਾ ਕੇ ਫਿਰ ਬੜੇ ਸੁਖੀ ਹੋਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਡਾ ਜਿਹੜਾ ਕੋਈ ਵੀ ਕਾਰਜ ਹੈ, ਗੁਰੂ ਦੇ ਕੋਲ ਆ ਕੇ ਅਰਦਾਸ ਬੇਨਤੀ ਕਰੀਏ, ਟਕਾ ਦੋ ਟਕਾ ਭੇਟਾ ਕਰੀਏ, ਤੇ ਇਸ ਤਰ੍ਹਾਂ ਜੋ ਉਪਦੇਸ਼ ਹੈ ਗੁਰੂ ਦਾ, ਉਹ ਕਮਾਉਂਦੇ ਚੱਲੀਏ, ਸ਼ਰਵਣ ਕਰਦੇ ਚੱਲੀਏ, ਗਾਉਂਦੇ ਚੱਲੀਏ। ਸਾਡਾ ਜੀਵਨ ਹੈ, ਮਹਾਰਾਜ ਜੀ ਕਹਿੰਦੇ ਤੁਹਾਡਾ, ਉਹ ਫਿਰ ਤੁਹਾਡੇ ਜਿਹੜੇ ਕਾਰੋਬਾਰ ਵੀ ਸਭ ਠੀਕ ਹੋ ਜਾਣਗੇ। ਦੁੱਧ ਪੁੱਤ ਧਨ ਮਾਲ ਜਿਹੜਾ ਸਾਰਾ ਕੁਝ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਗੁਰੂ ਦੇ ਆਸੇ ਦੇ ਮੁਤਾਬਕ ਚੱਲਦੇ ਰਹੋ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇੰਨੀਆਂ ਬੇਨਤੀਆਂ ਮਹਾਰਾਜ ਜੀ ਪ੍ਰਵਾਨ ਕਰੋ। ਹੋਈਆਂ ਗਲਤੀਆਂ ਦੀ ਖਿਮਾ ਮੰਗਦੇ ਹਾਂ। ਗੁਰੂ ਮਹਾਰਾਜ ਆਪ ਜੀ ਦਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪਰਮੇਸ਼ਰ ਪਾਰਬ੍ਰਹਮ ਪਰਮੇਸ਼ਰ, ਸਾਧੂ ਪੁਰਸ਼ ਮਹਾਂਪੁਰਸ਼ ਸਾਹਿਬਾਨ, ਹੋਰ ਸਭ ਸੰਗਤਾਂ ਦਾ ਕੋਟਿ ਨਮਸਕਾਰ, ਧੰਨਵਾਦ ਕਰਦੇ ਹਾਂ ਤੇ ਧੰਨ ਗੁਰੂ ਨਾਨਕ ਦੇਵ ਜੀ ਆਪ ਜੀ ਦਾ ਵੀ ਧੰਨਵਾਦ ਕਰਦੇ ਹਾਂ। ਆਪਦੀ ਰਹਿਮਤ ਦੇ ਸਦਕੇ ਬੱਚੇ ਤੇ ਦਾਸ ਇਹ ਜੋ ਵਿਚਾਰ ਹੁੰਦੇ ਆ, ਆਪਦੀ ਰਹਿਮਤ ਦੇ ਸਦਕੇ ਹੁੰਦੀ ਹੈ। ਹੋਈਆਂ ਗਲਤੀਆਂ ਦੀ ਖਿਮਾ ਮੰਗਦੇ ਹਾਂ। ਲੇਖੇ ਕਿਨੇ ਸੁਣੀਐ ਖਿਨ ਖਿਨ ਭੁੱਲਣਹਾਰ, ਇਹਦੇ ਨਾਲ ਚਾਹੇ ਸਾਨੂੰ ਬੱਚੇ ਜੁੜੇ ਰਹਿਣ, ਸਾਡੇ ਤੇ ਕਿਰਪਾ ਕਰੋ। ਤੇ ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।